ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਥਾਣਾ ਸਿਟੀ ਕੋਟਕਪੂਰਾ ਦੇ ਵਿੱਚ, ਜਿੱਥੇ ਕਿ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਤਿੰਦਰ ਚੋਪੜਾ ਡੀਐਸਪੀ ਕੋਟਕਪੂਰਾ ਤੇ ਐਸਐਚਓ ਮਨੋਜ ਕੁਮਾਰ ਜੀ ਨੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਇੱਕ ਸਾਨੂੰ ਜਾਣਕਾਰੀ ਦਿੱਤੀ ਹੈ। ਚੋਰੀ, ਲੁੱਟ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਸੀਂ ਹੁਣ ਤੁਹਾਡੇ ਸਾਹਮਣੇ ਡੀਐਸਪੀ ਸਾਹਿਬ ਨਾਲ ਗੱਲ ਕਰਾਂਗੇ ਤੇ ਤੁਹਾਨੂੰ ਵੀ ਉਹਨਾਂ ਦੀ ਜ਼ਬਾਨੀ ਸੁਣਾਵਾਂਗੇ।
ਸਰ, ਚੋਰੀ ਤੇ ਲੁੱਟ ਖੋਹ ਕਰਨ ਵਾਲੇ ਕੁਝ ਬੰਦੇ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਸਰ, ਕੀ ਮਸਲਾ, ਕੀ ਬਰਾਮਦਗੀ ਹੋਈ ਹੈ, ਕਿੰਨੇ ਬੰਦੇ ਗ੍ਰਿਫਤਾਰ?
ਇਹ ਨਾ ਜੀ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਸੀ, ਉਸ ਅਧੀਨ ਐਸਐਚਓ ਸਿਟੀ ਕੋਟਕਪੂਰਾ ਇੰਸਪੈਕਟਰ ਮਨੋਜ ਕੁਮਾਰ ਦੀ ਦੇਖ ਰੇਖ 'ਚ ਟੀਮ ਗਠਿਤ ਕੀਤੀ ਗਈ ਸੀਗੀ, ਜਿਨ੍ਹਾਂ ਨੇ ਜਿਹੜੇ ਚੌਦਾਂ ਤਰੀਕ ਨੂੰ ਇੱਕ ਵਾਰਦਾਤ ਹੋਈ ਸੀਗੀ ਸਾਡੇ, ਉਹਦੇ ਵਿੱਚ ਇੱਕ ਲੇਡੀ ਦਾ ਪਰਸ ਖੋਹਿਆ ਗਿਆ ਸੀ, ਜਿਹਦੇ 'ਚ ਇੱਕ ਕੜਾ, ਸੋਨਾ ਤੇ ਮੋਬਾਈਲ ਤੇ ਹੋਰ ਉਹਦਾ ਸਮਾਨ ਸੀਗਾ। ਉਹਨਾਂ ਦੇ ਜਿਹੜੇ ਚਾਰ ਦੋਸ਼ੀ ਸੀ, ਚਾਰਾਂ ਚੋਂ ਦੋ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੋਂ ਖੋਹਿਆ ਹੋਇਆ ਮਾਲ ਜਿਹੜਾ ਬਰਾਮਦ ਕਰ ਲਿਆ ਤੇ ਦੋ ਦੋਸ਼ੀਆਂ ਦੀ ਅ, ਗ੍ਰਿਫਤਾਰੀ ਲਈ ਜਿਹੜੀ ਹੈ ਛਾਪੇਮਾਰੀ ਜਾਰੀ ਹੈ। ਇਸ ਤੋਂ ਇਲਾਵਾ ਥਾਣਾ ਸਿਟੀ ਕੋਟਕਪੂਰਾ ਨੇ ਹੀ ਹੋਰ ਇਸੇ ਤਹਿਤ ਇੱਕ ਚੋਰ ਅ, ਮੋਟਰਸਾਈਕਲ ਚੋਰ ਗ੍ਰਿਫਤਾਰ ਕੀਤਾ ਹੈ। ਅਮਨਦੀਪ ਸਿੰਘ ਨਾਮ ਦਾ ਬੰਦਾ ਹੈ। ਇਹਦੇ ਕੋਲੋਂ ਦੌਰਾਨੇ ਪੁੱਛਗਿੱਛ ਛੇ ਮੋਟਰਸਾਈਕਲ ਵੱਖ-ਵੱਖ ਚੋਰੀਸ਼ੁਦਾ ਜਿਹੜੇ ਬਰਾਮਦ ਕੀਤੇ ਗਏ ਆ ਤੇ ਹੁਣ ਪੁਲਿਸ ਰਿਮਾਂਡ ਤੇ ਹੋਰ ਤਫਤੀਸ਼ ਇਹ ਤੋਂ ਕੀਤੀ ਜਾ ਰਹੀ।
ਸਰ, ਇਕੱਲਾ ਸੀ ਕਿ ਹੋਰ ਵੀ ਸੀ ਨਾਲ ਇਹਦੇ ਕੋਈ?
ਇਹ ਮੋਟਰਸਾਈਕਲ ਚੋਰ ਨਾਲ ਇੱਕ ਬੰਦਾ ਹੋਰ ਹੈ, ਉਹ ਭਗੌੜਾ ਅਜੇ, ਉਹਨੂੰ ਵੀ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਦਰਜ?
ਇਹ ਮੋਟਰਸਾਈਕਲ ਚੋਰ ਤੇ ਇੱਕ ਚੋਰੀ ਦਾ ਮੁਕੱਦਮਾ ਸਾਲ ਪਹਿਲਾਂ ਦਾ ਇੱਕ ਦਰਜ ਹੈਗਾ ਥਾਣਾ ਸਦਰ ਕੋਟਕਪੂਰਾ ਵਿੱਚ।
ਇਹ ਸਰ, ਜਿਹੜਾ ਸਿੱਖਾਂ ਵਾਲੇ ਰੋਡ ਤੇ ਵਾਰਦਾਤ ਹੋਈ ਸੀ, ਲੁੱਟ ਖੋਹ ਹੋਈ ਸੀ ਪੈਸਿਆਂ ਦੀ, ਮੋਬਾਈਲ ਦੀ।
ਹਾਂਜੀ। ਜਿਹੜੇ ਦੋ ਅ, ਚਾਰਾਂ ਵਿੱਚੋਂ ਦੋ ਮ- ਜਿਹੜੇ ਸਨੈਚਰ ਗ੍ਰਿਫਤਾਰ ਕੀਤੇ ਆ, ਉਹਨਾਂ ਨੇ ਹੀ ਉਹ ਵਾਰਦਾਤ ਕੀਤੀ ਸੀ ਸਿੱਖਾਂ ਵਾਲੀ ਰੋਡ ਤੇ ਸੋਲਾਂ ਤਰੀਕ ਨੂੰ। ਉਹਨਾਂ ਤੋਂ ਉਹਦੇ ਸੰਬੰਧੀ ਵੀ ਪੁੱਛਗਿੱਛ ਕੀਤੀ ਜਾ ਰਹੀ ਤੇ ਰਿਕਵਰੀ ਅਸੀਂ ਕਰ ਰਹੇ ਹਾਂ ਉਹਨਾਂ।
ਹੁਣ ਕੁੱਲ ਕੁੱਲ ਕਿੰਨੇ ਆਰੋਪੀ ਤੁਸੀਂ ਅਰੈਸਟ ਕਰ ਚੁੱਕੇ ਹੋ?
ਇੱਕ ਆਰੋਪੀ ਮੋਟਰਸਾਈਕਲ ਚੋਰੀ ਦਾ ਫੜਿਆ ਗਿਆ ਤੇ ਦੋ ਆਰੋਪੀ ਜਿਹੜੇ ਆ, ਦੂਸਰੀਆਂ ਦੋ ਖੋਹਾਂ ਜਿਹੜੀਆਂ ਕੀਤੀਆਂ ਸੀ ਇਹਨਾਂ ਨੇ, ਉਹਦੇ ਵਿੱਚ ਗ੍ਰਿਫਤਾਰ ਕੀਤੇ ਗਏ।
ਸਰ, ਇਹ ਕੋਈ ਨਸ਼ਾ ਕਰਨ ਦੇ ਵੀ ਆਦੀ ਹੈ?
ਅ, ਬਿਲਕੁਲ ਜੀ, ਇਹਨਾਂ ਨੂੰ ਨਸ਼ਾ ਕਰਨ ਦਾ ਆਦੀ ਹੈਗੇ ਨੇ ਸਾਰੇ ਨੇ।
ਸਰ, ਅਗਲੀ ਕੀ ਕਾਰਵਾਈ, ਕਿਹੜੇ ਮਾਮਲਾ?
ਇਹ ਕਰੀਬ ਅਮ, ਅਠਾਰਾਂ ਵੀਹ ਵੀਹ ਕੁ ਸਾਲ ਦੀ ਉਮਰ ਦੇ ਬੰਦੇ ਨੇ ਸਾਰੇ ਤੇ ਨਸ਼ਾ ਕਰਦੇ ਆ। ਬਾਕੀ ਇਹਨਾਂ ਤੋਂ ਹੋਰ ਪੁੱਛਗਿੱਛ ਕਰ ਰਹੇ ਆ, ਇਹਨਾਂ ਦੇ ਕੋਈ ਹੋਰ ਵਾਰਦਾਤ ਕੀਤੀ ਹੋਈ ਤਾਂ ਉਹ ਜਿਵੇਂ ਧਿਆਨ ਚ ਆਊਗਾ ਦੱਸ ਦਿਓ।
ਜਿਹੜੇ ਚੋਰੀਆਂ, ਮੋਟਰਸਾਈਕਲ ਚੋਰੀਆਂ ਹੋਈਆਂ, ਆਪਣੇ ਇਲਾਕੇ 'ਚ ਹੈ ਕਿ ਬਾਹਰ ਦੀਆਂ?
ਇਹਦੇ ਚੋਂ ਤਿੰਨ ਮੋਟਰਸਾਈਕਲਾਂ ਬਾਰੇ ਸਾਨੂੰ ਟਰੇਸ ਆ, ਜਿਹੜਾ ਕਿ ਸਾਡੇ ਹੀ ਏਰੀਆ 'ਚ ਚੋਰੀ ਹੋਏ ਨੇ। ਬਾਕੀਆਂ ਬਾਰੇ ਜਿਹੜੀ ਅਜੇ ਅਸੀਂ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹਦਾ ਮਤਲਬ ਜਿਹੜੀ ਲੁੱਟ ਖੋਹ ਵਾਲੀ ਹੈ ਆਪਣੀ ਜਿਹੜੀ ਪ੍ਰੇਮ ਪ੍ਰੇਮ ਨਗਰ ਸਿੱਖਾ ਰੋਡ ਤੇ, ਉਹ ਵੀ ਟਰੇਸ ਹੋ ਗਈ ਹੈ?
ਉਹ ਵੀ ਟਰੇਸ ਹੋ ਗਈ ਆ।
ਸਰ, ਕਿਹੜੀਆਂ ਧਾਰਾਂ ਦਾ ਕੋਈ ਮਾਮਲਾ ਦਰਜ?
ਮੋਟਰਸਾਈਕਲ ਚੋਰੀ ਦਾ ਤਾਂ ਚੋਰੀ ਦੇ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਦੇ ਤਹਿਤ ਹੈ ਜੀ ਤੇ ਦੂਸਰਾ ਜਿਹੜਾ ਤਿੰਨ ਸੌ ਉਨਾਸੀ ਵੀ, ਤਿੰਨ ਸੌ ਤੇਈ ਇਸ ਤਹਿਤ।